ਪਾਣੀ ਗੰਦਾ ਮਾਰਿਆ। ਉਧਰ ਬਾਈ ਤਾਂ ਇਦਾਂ ਕਰਦੇ ਕਾਰਗਲ ਦੀ ਜੰਗ 'ਚ ਚੱਲੇ ਹੁੰਦੇ, ਮੁੜ ਕੇ ਆਉਣਾ ਨਹੀਂ ਜਿਹੜਾ।
ਇਦਾਂ ਲੱਗਦੀ ਜੋੜੀ ਘੈਂਟ ਆ ਫੇ ਹੈਂ ਨਬੂ ਓਏ, ਦੇਖ ਲੈ ਇੱਧਰ, ਜੇ ਮੰਮੀ ਬਣਾਉਣੀ ਤਾਂ ਪੁੱਤ
ਪੈਂਤੀ ਸੱਟੇ ਹੀ ਲੈ ਲਿਆ ਮਗਲ ਇਦਾਂ
ਇੱਧਰ ਦਿਖਾਲ ਦੇ ਨਾਲੇ ਸਾਰਿਆਂ ਨੂੰ। ਇੱਧਰ ਘੈਂਟ ਜੋੜੀ ਲੱਗਦੀ ਆ, ਮਾੜਾ ਜਿਹਾ ਦੱਸੋ ਨਾਲੇ।
ਕਮੈਂਟ ਕਰਕੇ। ਭਾਜੀ ਬਹਿ ਗਏ ਕਹਿੰਦੇ ਸੀ ਬੱਸ 'ਚ, ਬਾਦਲ ਹੋਣਾ ਨੇ ਕਹਿ ਕੇ ਸੀ ਬੱਸ ਤੇ ਚਲਾ ਭਾਜੀ ਕੀ ਕੜੁੱਕੇ ਦਿੱਤੇ ਸੀ ਕਹਿੰਦੇ। ਕਰੋ ਜੀ ਚੈੱਕ, ਇਹ ਤੇ ਚੰਗੀ ਸਪੀਡ ਖਿੱਚਦੀ। ਮੈਂ ਤਾਂ ਕਿਹਾ ਖਰੇ ਆਪਣੀਆਂ ਬੁੜੀਆਂ ਸਵੈਟਰ ਪਾਉਂਦੀਆਂ, ਇੱਧਰ ਵੀ ਲੱਗੀ ਆ ਵੇਖੋ। ਕਰੋ ਜੀ ਚੈੱਕ, ਕਹਿੰਦੇ ਵੈਨਕੂਵਰ ਦਾ ਸੀਐਨ ਟਾਵਰ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ ਕਹਿੰਦੇ ਗੇਟਵੇ ਪੀਜ਼ਾ ਪਹੁੰਚ ਗਏ ਆ ਤੇ ਕੱਟਾ ਰਜਾਉਣਾ ਅਸੀਂ ਆਪਣਾ ਹੁਣ। ਕਿੱਦਾਂ ਜੀ ਦੰਦ ਕੱਢਦਾ,
ਹੋਰ ਤਾਂ ਕਿਤੇ ਰੱਜਣਾ ਨਹੀਂ, ਇਹ ਇੱਥੇ ਹੀ ਸਾਲਾ ਰੱਜਣਾ, ਪੀਜ਼ਾ ਇੱਥੇ ਹੀ ਵੱਡਾ ਮਿਲਦਾ ਆ।
ਹੋਰ ਹੋਰ ਨਹੀਂ ਕਿਤੇ ਮਿਲਦਾ ਵੱਡਾ ਪੀਜ਼ਾ।
ਬਾਕੀਆਂ ਦੇ ਤਾਂ ਹੱਥ ਖੜੇ ਹੀ ਆ ਸਰੀ ਦੇ ਵਿੱਚ।
ਹੋਰ ਹੱਥ ਖੜੇ ਕਰਾਤੇ ਜੀ ਇੱਧਰ ਕੱਟੇ ਨੇ, ਤੇ ਬਾਕੀ ਆਪ ਚੈੱਕ ਕਰ ਲਓ।
ਹਾਂਜੀ।
ਦੇਖਦਾ ਦਸ ਕੁ ਸਲਾਈਸਾਂ ਚੱਲ ਜੂਗੀਆਂ ਅੰਦਰ ਢਿੱਡ 'ਚ ਤੇ ਨਹੀਂ?
ਦੋ
ਦੋ। ਹਾਂ ਤੇ ਕਿਹੜੇ ਮੂੰਹ ਨਾਲ ਕਿਹਾ ਦੋ?
ਨਹੀਂ, ਉਹ ਸਲਾਈਸ ਦੇ ਹਿਸਾਬ ਨਾਲ ਕਿਹਾ ਉਹਨੇ, ਗੇਟਵੇ ਦੀ ਸਲਾਈਸ ਵੱਡੀ ਆ, ਉਸ ਹਿਸਾਬ ਨਾਲ ਦੋ ਕਿਹਾ ਕਿ ਪੀਜੇ ਦੋ ਕਿਹਾ ਸਾਲਿਆ,
ਇੱਧਰ ਆ ਚਪੇੜ ਮਾਰਾਂ, ਇੱਧਰ ਆ ਚਪੇੜ ਮਾਰਾਂ।
ਪੀਜ਼ੇ ਦੋ ਕਿਹਾ।
ਦੋ ਪੀਜੇ ਕਿਹਾ, ਗਲਤ ਸੁਣਿਆ।
ਉਹ ਜੂਸ ਜੂਸ ਵੀ ਲਿਆਂਦਾ ਭਾਜੀ ਆਪਾਂ, ਜਿਹੜਾ ਉਹ ਤਾਂ ਪੀ ਲਿਆ ਤੁਸੀਂ।
ਉਹਦਾ ਪੀ ਲਿਆ ਤੇ ਇਹਨੇ ਹੁਣ ਪਾਣੀ ਫੇਰ ਲੈਣਾ, ਝੱਗ ਜੀ ਪਈ, ਝੱਗ ਹੀ ਬਹੁਤ ਮਿੱਠੀ ਆ।
ਇਹਨੂੰ ਇਹਨੂੰ ਰਹਿਣ ਦੀ ਕੁਛ ਲੈ ਕੇ ਦੇਣ ਨੂੰ ਹਨਾ ਅੰਦਰੋਂ।
ਪਾਣੀ ਫੇਰ ਕੇ ਨਾ ਮੇਰਾ ਵੀਰ ਖਿੱਚ ਲਈ ਹੁਣ। ਹੋਰ ਜੀ ਭਾਜੀ ਕਿੱਦਾਂ ਜੀ?
ਬਾਕੀ ਕਿਹਦਾ ਭਾਜੀ?
ਵਧੀਆ ਵਧੀਆ ਜੀ।
ਲਓ ਜੀ ਤੁਸੀਂ ਦੱਸੋ, ਆ ਜਾਓ ਭਾਜੀ ਪੀਜ਼ਾ ਖਿਲਾਈਏ ਜੀ।
ਆ ਤੇ ਲੱਗੇ ਖਾਣ, ਆ ਜਾਓ ਤੁਸੀਂ ਦੱਸੋ ਜੀ, ਆ ਜਾਓ।
ਹਾਂਜੀ ਲਓ ਜੀ ਭਰਾ ਮਿਲੇ ਆ, ਸਭ ਵਧੀਆ।
ਹੋਰ ਭਾਜੀ ਕਿੱਦਾਂ?
ਤੁਸੀਂ ਸੁਣਾਓ ਕੀ ਹਾਲ ਚਾਲ ਜੀ? ਤੁਸੀਂ ਕਿੱਥੋਂ ਭਾਜੀ?
ਮੈਂ ਫਿਰੋਜ਼ਪੁਰ ਦੇ ਕੋਲੇ ਜੀਰਾ ਵਾ।
ਨਹੀਂ, ਇਹ ਇਹ ਕੀ ਭਾਜੀ ਮਾਸਕਾ ਤੇ ਭਾਈ ਠੋਡੀ ਡੈਗ
ਅੱਛਾ ਜੀ।
ਉਹ ਇੱਥੇ
ਚੱਲੀ ਤੇਰੀ, ਇਹ ਥੱਲੇ ਪਾਇਆ ਹੈ।
ਉਹ ਨਹੀਂ, ਉੱਥੇ ਫੈਕਟਰੀ ਚੋਂ ਨਿਕਲੇ ਸੀ, ਫਿਰ ਐਂ ਹੀ ਕਰ ਲਿਆ।
ਅੱਛਾ
ਅੱਛਾ, ਹੋਰ ਸੁਣਾ ਕਿੱਦਾਂ?
ਹੋਰ ਸੁਣਾ ਭਾਜੀ?
ਕਦਾ ਇਹਨੂੰ ਵੀ ਲਵਾ ਲਓ ਭਾਜੀ ਮਾੜਾ ਜਿਹਾ ਫੈਕਟਰੀ ਕਿਤੇ
ਇਹ ਭਾਜੀ ਰੈਸਮੇ ਦੇ, ਮੈਂ ਕਹਿ ਦੂੰਗਾ ਬੌਸ ਨੂੰ।
ਜਾਂ ਦੇ ਆਈ ਆ, ਪਰ ਇਹ ਸਾਲਾ ਹੈਗਾ ਕੈਸ਼ ਵਾਲਾ।
ਹਾਂ ਨਹੀਂ ਨਹੀਂ, ਸੈਨ ਵੀ ਕਰ ਲੈਂਦੇ ਅਸੀਂ, ਕੈਸ਼ ਲੈ
ਹਾਂ
ਕਾਹਦਾ ਕੰਮ ਹੈ ਜੀ?
ਕੇ ਇਹ ਫੈਕਟਰੀ ਆ ਵੀਰੇ ਲੱਕੜ।
ਤੇ ਰਹਿੰਦੇ ਨੇ ਜੇ ਪੀਜ਼ੇ ਦਾ ਇੰਡੀਆ ਵਾਲੇ ਦਾ ਟੇਸਟ ਦੇਖਣਾ ਤੇ ਪਹੁੰਚੋ।
ਤੇ ਗੇਟਵੇ ਹੀ ਆਓ ਤੁਸੀਂ, ਗੇਟਵੇ ਤੋਂ ਇਲਾਵਾ ਕਿਤੇ ਪੀਜ਼ਾ ਨਹੀਂ ਲੱਭਣਾ ਹੋਰ ਤੁਹਾਨੂੰ।
ਹਾਂ ਹਾਂ ਇੱਧਰ ਕੱਟਾ
ਆ ਤੇਰਾ ਸਦਕਾ ਮੁਰਗਾ ਵੀ ਬੋਲਿਆ ਬਈ ਅੱਜ,
ਜਿਹਨੂੰ ਹਲਾਲ ਕਰਨਾ,
ਹੌਸਲਾ ਹੋ ਗਿਆ ਉਹਨੂੰ ਪੀਜੇ ਦਾ ਬਈ।
ਜਿਹਨੂੰ ਹਲਾਲ ਕਰਨਾ ਮੁਰਗਾ ਵੀ ਬੋਲਿਆ ਅੱਜ।
ਬਾਕੀ ਇਦਾਂ ਨਹੀਂ ਇਕੱਲੇ ਪੀਜ਼ੇ ਆ, ਹੋਰ ਵੀ ਕਿਸੇ ਨੇ ਜਿੱਦਾਂ ਕੋਈ ਚਿਕਨ ਲੈਣਾ ਵਾ, ਨਾਨ ਜਿਹੜੇ ਇਹਨਾਂ ਦੇ ਆ ਉਹ ਕਿਤੇ ਵੀ ਨਹੀਂ ਮਿਲਦੇ ਜੀ, ਜਿੱਥੇ ਮਰਜ਼ੀ ਟਰਾਈ ਕਰ ਲਿਓ ਸਰੀ ਜਾ ਕੇ, ਜਿਹੜੇ ਗਾਰਲਿਕ ਨਾਨ ਇਹਨਾਂ ਦੇ ਆ।
ਗਾਰਲਿਕ ਨਾਨ, ਸਪੈਸ਼ਲ ਨਾਨ।
ਮੇਨ ਕੋਰਸ ਬਟਰ ਚਿਕਨ ਘੈਂਟ ਇੱਕਦਮ।
ਲਓ ਜੀ ਮੁਰਗਾ ਬੋਲਦਾ ਇੱਧਰ। ਬਾਕੀ ਆ ਜਾਓ, ਕਿਸੇ ਨੇ ਮਠਿਆਈਆਂ ਲੈਣੀਆਂ ਉਹ ਵੀ ਦਿਖਾਉਂਦੇ ਆ ਤੁਹਾਨੂੰ ਅੰਦਰ ਜੀ, ਤੇ ਪਹੁੰਚੋ। ਬਾਕੀ ਜਲੇਬ ਨਿਕਲਦਾ ਕਹਿੰਦੇ ਜਲੇਬੀਆਂ, ਕਦਾਂ ਜਲੇਬੀਆਂ ਦਈਏ ਤੈਨੂੰ ਕਿਲੋ ਕੁ ਪੈਕ ਕਰਾ ਦਈਏ?
ਸਿੱਧੀਆਂ ਜਲੇਬੀਆਂ ਖਾਣੀ ਕਹਿੰਦੇ ਅੱਜ।
ਨਾ ਨਹੀਂ, ਇੱਕ ਇੱਕ ਦਿਨ ਦੀ ਪੀਜ਼ੇ ਦੀ ਤੇ ਇੱਕ ਨਾਲ ਜਲੇਬੀ ਦੀ। ਉਹ ਮੈਂ ਕਹਿੰਦਾ ਏਦਾਂ ਹੀ ਕਰਦੇ ਭਾਜੀ। ਲਓ ਜੀ ਕਰੋ ਚੈੱਕ ਜੀ। ਤੇ ਬਾਕੀ ਇੱਧਰ ਮਠਿਆਈਆਂ ਲੈਣੀਆਂ ਕਿਸੇ ਨੇ ਤੇ ਕਿਸੇ ਨੇ ਲੈਣੇ ਪੀਜ਼ੇ, ਹੋਰ ਵੀ ਕੁਛ ਵੀ ਆ, ਤੇ ਨੰਬਰ ਦੇ ਦੇਣਾ ਜੀ। ਤੇ ਪਹੁੰਚੋ ਸਾਰੇ ਜਾਣੇ ਸਰੀ ਗੇਟਵੇ ਤੇ ਕਰੋ ਚੈੱਕ ਜੀ। ਇੱਧਰ ਗੋਲੇ ਦਾ ਬੁੜਾ ਬਹੁਤ ਟੰਗਿਆ ਭਾਜੀ, ਇਹ ਕੀ ਚੱਕਰ ਆ?
ਰੱਸੀ ਰੁੱਸੀ ਨਾ ਟੁੱਟ ਜਾਵੇ ਕਿਸੇ ਸਿਰ 'ਚ ਨਾ ਵੱਜੇ।
ਨਾਲੇ ਛਾਤੀ ਬਣਾਊ ਗੋਲੇ ਦਾ ਦੜੀ ਆ ਕੇ।
ਗੋਲੇ ਏਦਾਂ ਨਹੀਂ ਪੈਸੇ ਪੂਰੇ ਹੋਣੇ, ਬੁੜੇ ਨੂੰ ਪੁੱਠਾ ਸਿੱਧਾ ਟੰਗ ਕੇ। ਮੇਰਾ ਵੀਰ ਕੰਮ ਕਰੋ ਕੋਈ ਕੰਮ। ਕਹਿੰਦੇ ਲੱਖਾਂ ਕਹਿੰਦਾ ਗਲਤੀਆਂ ਕਰੋ ਮਾਂ ਪੜਦੇ ਪਾ ਦਿੰਦੀ ਆ, ਤੂੰ ਪਤੰਦਰਾ ਬਾਹਰ ਛੇੜਖਾਨੀਆਂ ਕਰੇ ਤਾਂ ਘਰੇ ਪੜਦੇ ਪਈ ਜਾਣ।
ਹੋਰ ਆ ਬੁੜੇ ਤੇ ਵੀ ਪਾ ਦਿਓ ਪੜਦਾ।
ਹੈ ਇਹ ਨੰਗਾ ਹੀ ਟੰਗਿਆ।
ਪਹੁੰਚ ਗਏ ਜੀ ਭਾਜੀ ਹੁਣੀ। ਅੱਜ ਕਹਿੰਦੇ ਇੱਛਾ ਪੂਰੀ ਹੋਣੀ ਮਨ ਦੀ, ਕਹਿੰਦੇ ਅਸੀਂ ਭਾਜੀ ਟ੍ਰੇਨ 'ਚ ਜਾਣਾ, ਟ੍ਰੇਨ 'ਚ ਕਹਿੰਦੇ ਸਕਾਈ ਟ੍ਰੇਨ 'ਚ, ਸਕਾਈ ਟ੍ਰੇਨ 'ਚ ਜਾਣਾ ਕਹਿੰਦੇ।
ਤੂੰ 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 ਲੈ ਕੇ ਆਇਆ, ਤੇਰੀ ਇੱਛਾ ਪੂਰੀ ਹੋਣੀ ਹੁਣ।
ਚਲੋ ਭਰਿਆ ਹੀ ਪਿਆ ਕਹਿੰਦੇ, ਸਟੇਸ਼ਨ ਵੀ ਇੱਧਰ ਨੂੰ ਹੋ ਗਏ। ਕਹਿੰਦੇ ਭਾਜੀ
ਮੈਂ ਕਿਹਾ ਇਸ ਪਰੜੀ ਤੇ ਦੇਖ ਤਾਂ ਗੂੰ ਤਾਂ ਨਹੀਂ ਖਿਲ ਰਿਹਾ ਜਿੱਦਾਂ ਆਪਣੇ ਇੰਡੀਆ ਖਿਲ ਰਿਹਾ ਹੁੰਦਾ।
ਉਸੇ ਤਾਂ ਚੂਹੇ ਕਿੱਡੇ ਕਿੱਡੇ ਹੁੰਦੇ ਆ ਪਟਰੀ ਤੇ। ਇਹ ਤਾਂ ਹੋਰ ਭਰੀ ਪਈ ਭਾਜੀ। ਸ਼ੂਕ ਦੀ, ਸ਼ੂਕ ਦੀ। ਲਓ ਜੀ ਸ਼ੂਕ ਦੀ ਇੱਧਰ।
ਕਰਕੇ ਦਿਖਾ ਲੈ ਤਾਂ।
ਕੀ ਕਹਿੰਦੇ ਭਾਜੀ?
ਮੈਂ ਕਿਹਾ ਧੁੱਪ ਸਾਨੂੰ ਕਾਲੇ ਕਰੀ ਜਾਂਦੀ, ਇਹਨੂੰ ਕਾਲਾ ਕਰਕੇ ਦਿਖਾ ਲੈ ਤਾਂ।
ਇਹ ਤਾਂ ਸੂਰਜ ਨੂੰ ਵੀ ਚੈਲੰਜ ਕਰਦਾ ਹੋਣਾ, ਸੂਰਜ ਨੂੰ ਵੀ। ਕਰੋ ਚੈੱਕ ਜੀ। ਕਹਿੰਦੇ ਵੈਨਕੂਵਰ ਨਹੀਂ, ਇਹ ਤਾਂ ਸੱਚ ਸਰੀ ਆ ਜੇ, ਵੈਨਕੂਵਰ ਅੱਗੇ ਕਰਾਉਂਦੇ ਤੁਹਾਨੂੰ ਚੈੱਕ। ਸ਼ੂਕਦੀ ਆ ਕਹਿੰਦੇ, ਸ਼ੂਕਦੀ ਪੂਰੀ। ਆਹ ਕੀ ਹੋਇਆ, ਪਟਰੀ ਤੋਂ ਤਾਂ ਨਹੀਂ ਲਿੱਥ ਗਈ ਕਿਤੇ? ਲਓ ਜੀ ਆ ਗਿਆ ਕਹਿੰਦੇ ਸਤਲੁਜ ਆ ਗਿਆ ਜਾਂ ਬਿਆਸ ਆ ਗਿਆ ਭਾਜੀ?
ਬਿਆਸ ਆ।
ਬਿਆਸ। ਕਰੋ ਜੀ ਚੈੱਕ। ਕਹਿੰਦੇ ਪਾਣੀ ਬਹੁਤ ਗੰਦਾ ਆ ਭਾਜੀ। ਲਓ ਇਹਦਾ ਠੇਕਾ ਤੋਂ
ਆ ਦੇ ਵਿੱਚ ਉਹ ਪੰਛੀ ਆ, ਉਹਦੇ ਕਿੱਦਾਂ ਬੈਠੇ ਲੱਗਦੇ ਆ, ਜਿਹੜਾ ਵਾਈਟ ਵਾਈਟ
ਉਹ ਵਿੱਚ ਬੈਠੇ ਜਿਹੜੇ
ਆ ਸਾਰੇ ਆ।
ਆ ਬੂਰਾ ਲਿਆਂਦਾ, ਆ ਦੇਖੋ ਬੂਰਾ।
ਭੈਣ ਚੋ ਇਦਾਂ ਡਰ ਲੱਗਦਾ ਥੱਲੇ ਹੈਗਾ ਵੀ ਕੁਛ। ਹੈਂ, ਮੈਂ ਕਿਹਾ ਇਦਾਂ ਡਰ ਲੱਗਦਾ ਵੀ ਥੱਲੇ ਹੈਗਾ ਵੀ ਕੁਛ, ਕਾਹਤੇ ਚੱਲਦੀ ਆ। ਥੱਲੇ ਦੂਜਾ ਹੀ ਆ।
ਲਓ ਜੀ, ਹੋਰ ਚੱਲਦੀਆਂ ਥੱਲੇ ਕਹਿੰਦੇ ਟ੍ਰੇਨਾਂ, ਉੱਥੇ ਰਲ ਜਾਣਾ ਆਪਾਂ ਵੀ। ਭਾਜੀ ਕਰੋ ਚੈੱਕ। ਕਹਿੰਦੇ ਭਾਜੀ ਹੁਣੀ ਕਹਿੰਦੇ ਸੀਗੇ ਸੀ ਕਿੱਥੇ ਜਾਣਾ, ਸਕਾਈ ਟ੍ਰੇਨ ਹਨਾ, ਸੀ ਸੀ ਬੱਸ। ਤੇ ਅੱਜ ਦਿਖਾਉਂਦੇ ਆ ਤੁਹਾਨੂੰ ਉਹੀ ਬਲੌਗ ਕਹਿੰਦੇ ਸੀ ਬੱਸ ਤੇ ਸਕਾਈ ਟ੍ਰੇਨ ਦਾ। ਤੇ ਬਾਕੀ ਕਰੋ ਚੈੱਕ ਵੈਨਕੂਵਰ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਮਾੜਾ ਜਿਹਾ। ਚੜ੍ਹ ਲੈਣ ਦੋ ਪਹਾੜੀ ਤੇ ਚੜ੍ਹ ਲੈਣ ਦੋ ਇਹਨੂੰ ਕਹਿੰਦੇ ਸਾਡੇ ਵਾਲੀ ਗੱਡੀ ਨੂੰ। ਭਾਜੀ ਨੂੰ ਨੀਂਦ ਆਈ ਜਾਂਦੀ। ਰੁਕ ਜਾਓ ਜੀ, ਮਾੜਾ ਜਿਹਾ ਬਾਹਰ ਨੂੰ ਨਿਕਲਿਆ ਹੁੰਦਾ। ਇਹ ਦਿਖਾਉਂਦੇ ਆ ਤੁਹਾਨੂੰ ਕਹਿੰਦੇ ਜਲਵਾ ਕਹਿੰਦੇ ਵੈਨਕੂਵਰ ਦਾ ਜੀ। ਚੈੱਕ ਕਹਿੰਦੇ ਭਾਜੀ ਨੂੰ ਕਿਹਾ ਸੀ ਮੈਂ ਨਾ ਆਉਂਦੇ ਹੋਏ ਆਉਂਦੇ ਲੈ ਲਿਆ ਭਾਜੀ, ਪੈਂਤੀ ਸੱਟੇ ਲੈ ਲਿਆ,
ਕਰੋ ਚੈੱਕ, ਦੱਸਿਓ ਤਾਂ ਕਿੱਦਾਂ ਲੱਗਦੀ ਜੋੜੀ, ਘੈਂਟ ਆ ਫੇ।
ਪੈਂਤੀ ਸੱਟੇ ਲੈ ਲਿਆ ਮਗਰਲੇ।
ਹੈਂ ਨਬੂ ਓਏ, ਦੇਖ ਲੈ ਇੱਧਰ ਜੇ ਮੰਮੀ ਬਣਾਉਣੀ ਤਾਂ ਪੁੱਤ ਬੋਲਦਾ ਨਹੀਂ।
ਕਰੋ ਜੀ ਚੈੱਕ। ਚੱਲਾ ਇੱਧਰ, ਉਹ ਮਗਰਲਾ ਕਿੱਧਰ, ਉਹ ਉਧਰ ਖੜਾ, ਉਹ ਵੀ ਵੱਡਾ ਹੀ ਆਲਾ ਆ। ਲਓ ਜੀ ਲੱਪਿਆ ਮੁੜਨ ਕਹਿੰਦੇ। ਉਹ ਜਹਾਜ਼ ਮਗਰ ਉਹ ਉਧਰ ਪਾਣੀ 'ਚ ਚੱਲਦੇ ਆ ਪਿੱਛੇ, ਉਹ ਦੇਖੋ ਪਾਣੀ 'ਚ ਉਤਰਨ ਵਾਲੇ।
ਬਾਈ ਮੈਂ ਇਹਦੇ ਨਾਲ
ਲਓ ਜੀ, ਉਹ ਥੱਲਿਓਂ ਪਾਣੀ ਗੰਦਾ ਮਾਰਿਆ। ਉਧਰ ਬਾਏ ਤਾਂ ਇਦਾਂ ਕਰਦੇ ਕਾਰਗਲ ਦੀ ਜੰਗ 'ਚ ਚੱਲੇ ਹੁੰਦੇ, ਮੁੜ ਕੇ ਆਉਣਾ ਨਹੀਂ ਜਿਹੜਾ। ਹਾਥੀ ਮਾਰੀ ਜਾਂਦੇ ਸ਼ੇਰੇ, ਪੌਂ ਪੌਂ ਕਰਾਤੀ ਆ।
ਲਓ ਬਾਈ, ਤੁਰ ਪਿਆ ਜੀ ਹੁਣ।
ਮੈਨੂੰ ਵੀ ਸੇਵ ਕਰਕੇ ਭੇਜੇ ਭਾਜੀ ਆਪ। ਬੜਾ ਹੀ ਤਕੜਾ ਹਨਾ ਭਾਜੀ। ਇਹ ਜਾਣਾ ਕਿੱਥੇ ਆ? ਅਲਾਸਕਾ ਲਿਖਿਆ ਹੋਈ, ਲਵ ਅਲਾਸਕਾ। ਉਹ ਚਲਾਉਣ ਵਾਲੇ ਬਹੁਤ ਛੱਡੇ ਆ ਅੰਦਰ, ਇੱਕ ਉਹ ਬੈਠੇ ਅੰਦਰ, ਇੱਧਰ ਵੀ ਉਧਰਲੇ ਖੂੰਜੇ ਤੇ ਵੀ ਚੰਗੇ ਜਾਣੇ ਬੈਠੇ। ਉਹ ਜਹਾਜ਼ ਉਧਰ ਮਿੱਧ ਕੇ ਨਾ ਲੰਘ ਜਾਵੇ ਉਧਰ। ਪੌਂ ਪੌਂ ਕਰਾ ਦੇ ਉਦੋਂ ਇੱਕ ਵਾਰੀ ਹੋਰ। ਇੱਕ ਕੀ ਹੋਊਗਾ ਭਾਜੀ ਜਿਹੜਾ ਡੁੱਬਦਾ ਨਹੀਂ ਥੱਲੇ, ਭਾਰਾ ਤਾਂ ਐਡਾ
ਪਤਾ ਫਿਰ ਹੁਣ
ਹੈ। ਕੱਢੋ ਤਾਂ ਕਾਰਡ
ਔਖਾ ਇਹਨਾਂ ਨੂੰ ਬਾਹਰ ਲਿਆਓ ਪਹਿਲਾਂ ਇੱਥੇ, ਫੇਰ ਚੈੱਕ ਕਰਦਾ ਕੀ ਆ ਥੱਲੇ ਇਹਦੇ।
ਹੈ, ਚੈੱਕ ਕਰੀਏ ਕਿੰਨਾ ਕਾ ਥੱਲੇ ਨੂੰ। ਹੋਰ ਦੇਖ ਲਓ ਨਾ ਸਾਈਡਾਂ ਨੂੰ ਪਲਟਦਾ ਇਦਾਂ ਇਦਾਂ।
ਇੱਧਰ ਦਿਖਾਲ ਦੇ ਨਾਲੇ ਸਾਰਿਆਂ ਨੂੰ, ਇੱਧਰ ਘੈਂਟ ਜੋੜੀ ਲੱਗਦੀ ਆ, ਮਾੜਾ ਜਿਹਾ ਦੱਸੋ ਨਾਲੇ
ਕਮੈਂਟ ਕਰਕੇ ਆਹੀ ਆਪਾਂ ਉਹ ਲਾ ਦੇਣਾ ਥੰਬਨੇਲ ਵੀ।
ਸਾਹਮਣੇ।
ਕਰੋ ਜੀ ਚੈੱਕ, ਚੱਲਾ ਕਹਿੰਦੇ। ਇੱਕ ਉਹ ਖੜਾ ਹਜੇ ਮੂਹਰੇ, ਉਹ ਇਹਦੇ ਨਾਲੋਂ ਛੋਟਾ ਲੱਗਦਾ ਖਰੇ। ਆਹ ਜ਼ਿਆਦਾ ਚੌੜਾ ਸੀ, ਜਾਂ ਉਧਰ ਨੂੰ ਮੂੰਹ ਹੋਊਗਾ ਉਹਦਾ। ਔਰ ਪਾਣੀ 'ਚ ਚਾੜ ਲੈਣਾ ਜਹਾਜ਼, ਦੇਖਿਓ ਭਾਂਗ ਕਦਾਂ ਪੈਂਦੀ।
ਕਿੰਨੇ ਅੱਗੋਂ ਆਉਂਦੇ ਆ। ਇਹ ਚੜਿਆ ਵੇ ਤੇ
ਇਹ ਤਾਂ ਜਹਾਜ਼ ਆ, ਉਹ ਉਧਰੋਂ ਚੜੂਗਾ, ਦੇਖਿਓ ਕਿੱਧਰ ਗਿਆ। ਸ਼ਿਪ ਆ ਗਿਆ ਮੂਹਰੇ ਜੀ, ਇਹਨੂੰ ਹਟ ਲੈਣ ਦੋ, ਤੁਹਾਨੂੰ ਦਿਖਾਉਂਦੇ ਮਗਰ। ਉਹ ਚੜ ਗਿਆ ਏ, ਉਹ ਦੇਖੋ। ਆ ਦੇਖਿਓ ਕਿਤੇ ਵਿੱਚ ਨਾ ਮਾਰਨ ਆ ਕੇ। ਆਹ ਛੋਟੀ ਕਿਸ਼ਤੀ, ਇਹਦਾ ਕੁਛ ਜਾਣਾ ਨਹੀਂ ਤੇ ਉਹਦਾ ਰਹਿਣਾ ਨਹੀਂ। ਕਰੋ ਜੀ ਚੈੱਕ। ਆਹ ਸੀਗੀ ਜੀ ਸੀ ਬੱਸ, ਜਿਹੜੀ ਕਹਿੰਦੇ ਬਾਦਲ ਹੋਣਾ ਨੇ ਚਲਾਈ ਸੀ। ਉਹਨਾਂ ਨੇ ਘੜੋਕਾ ਹੀ ਤਿਆਰ ਕਰਾਤਾ ਸੀ ਕਹਿ ਕੇ ਸੀ ਬੱਸ ਦਾ।
ਇਹ ਵੀ ਘੜੋਕਾ ਹੀ ਲੱਗਦਾ ਬਾਹਰੋਂ ਦਾ ਚੌਰਸ ਜਿਹਾ।
ਨਹੀਂ, ਇਹ ਤਾਂ ਫੇਰ ਵੀ ਸਹੀ ਆ ਹਜੇ। ਭਾਜੀ ਬਹਿ ਗਏ ਕਹਿੰਦੇ ਸੀ ਬੱਸ 'ਚ, ਬਾਦਲ ਹੋਣਾ ਨੇ ਕਹਿ ਕੇ ਸੀ ਬੱਸ ਤੇ ਚਲਾ ਭਾਜੀ ਕੀ ਘੜੋਕੇ ਦਿੱਤੇ ਸੀ ਕਹਿੰਦੇ। ਕਰੋ ਜੀ ਚੈੱਕ, ਇਹ ਤੇ ਚੰਗੀ ਸਪੀਡ ਖਿੱਚਦੀ। ਮੈਂ ਤਾਂ ਕਿਹਾ ਖਰੇ ਆਪਣੀਆਂ ਬੁੜੀਆਂ ਸਵੈਟਰ ਪਾਉਂਦੀਆਂ, ਇੱਧਰ ਵੀ ਲੱਗੀ ਆ ਵੇਖੋ। ਕਰੋ ਜੀ ਚੈੱਕ, ਕਹਿੰਦੇ ਵੈਨਕੂਵਰ ਦਾ ਸੀ ਐਨ ਟਾਵਰ। ਉਹ ਹੈਲੀਕਾਪਟਰ ਲੱਗਾ ਉਧਰ, ਉਹਦੇ 'ਚ ਵੀ ਝੂਟਾ ਦਿੰਦੇ ਹੋਣੇ। ਵੱਡਾ ਜਹਾਜ਼ ਕਹਿੰਦੇ ਖੜਾ ਜੀ ਇੱਧਰਲੇ ਪਾਸੇ। ਕਰੋ ਤਾਂ ਚੈੱਕ, ਛੱਲਾਂ ਵੱਜਦੀਆਂ, ਚੰਗੀ ਸਪੀਡ ਖਿੱਚਦੀ ਆ ਨਾ। ਉਹ ਕਰੋ ਜੀ ਚੈੱਕ, ਕਹਿੰਦੇ ਜਹਾਜ਼ ਲੱਗਾ। ਅੱਜ ਬਹੁਤ ਖੜੇ ਆ ਭਾਜੀ, ਉਹ ਤੇ ਇੱਕ ਹੋਰ ਖੜਾ ਉਧਰ ਜਹਾਜ਼, ਬਹੁਤ ਲੱਗੇ ਆ ਅੱਜ ਤਾਂ।
ਕਰੋ ਜੀ ਚੈੱਕ ਇੱਧਰ ਕਹਿੰਦੇ ਵੈਨਕੂਵਰ, ਆਪਾਂ ਚੱਲੇ ਆ ਇੱਧਰ ਨਾਰਥ 'ਚ। ਛੱਲਾਂ ਹੀ ਪਵਾਉਂਦਾ ਜਾਂਦਾ ਪਾਣੀ ਕਹਿੰਦੇ। ਇੱਧਰ ਜੰਗਾਲ ਲੱਗ ਗਿਆ ਜੀ ਜਹਾਜ਼ ਨੂੰ, ਏਦਾਂ ਹੀ ਖੜਾ ਆ ਇਹ। ਲਓ ਜੀ ਤੁਰ ਪਏ ਕਹਿੰਦੇ। ਕਰੋ ਇੱਧਰ ਵੈਨਕੂਵਰ ਦਾ ਸੀ ਐਨ ਟਾਵਰ ਚੈੱਕ। ਅੱਜ ਇੱਧਰ ਵਿਲੇ ਪਾਸੇ ਜਹਾਜ਼ ਹੀ ਬਹੁਤ ਲੱਗੇ ਆ।
ਕੜੀ ਚੌਲ ਮਿਲਦੇ ਪੈਂਦੇ, ਕੜੀ ਚੌਲ ਓਏ।
ਆ ਕੈਨੇਡਾ ਪਲੇਸ, ਬਾਕੀ ਉਧਰ ਲਾਗੇ ਖੜੇ ਜਹਾਜ਼, ਇੱਧਰ ਹੋਰ।
ਤਗੜੀ ਬਲਾ ਬਣਾਈ ਆ ਬਾਦਲਾਂ ਨੇ, ਬਣਾਈ ਸੀ ਛੋਟੀ, ਉਹ ਡੋਲਦੀ ਸੀਗੀ।
ਹਾਂ,
ਏਦਾਂ ਉਹਨਾਂ ਨੂੰ ਕਿਹਾ ਵੱਡੀ ਬਣਾਓ, ਫੇਰ ਨਹੀਂ ਡੋਲਦੀ।
ਉਹ ਧੂੰਆਂ ਛੱਡ ਗਿਆ ਸੀ ਕੜੋਕਾ।
ਆਹੋ,
ਆ ਕੀ ਹੋਇਆ? ਥੱਲੇ ਬਤਕ ਵੱਜੀ ਆ, ਦੇਖੋ ਇੱਧਰ ਬਤਕ ਵੱਜੀ ਭਾਜੀ ਥੱਲੇ।
ਇੰਨਾ ਨੇੜੇ ਨਾ ਯਾਰ ਮੂੰਹ ਦੇ ਉੱਤੇ ਕਰਿਆ ਕਰ ਬਹੁਤ ਵੀਡੀਓ।
ਲਓ ਜੀ ਕਰੋ ਜੀ ਚੈੱਕ, ਕਹਿੰਦੇ ਨਾਰਥ ਵੈਨਕੂਵਰ। ਤੇ ਜਿੱਧਰੋਂ ਆਪਾਂ ਆਏ ਆ ਉਹ ਜ਼ਿਆਦਾ ਸੋਹਣਾ ਲੱਗਦਾ, ਉਧਰੋਂ ਇੱਧਰਲਾ ਸੋਹਣਾ ਲੱਗਦਾ ਹੁੰਦਾ। ਇਹ ਕੀ ਚੱਕਰ ਭਾਜੀ? ਬਾਕੀ ਆ ਜਿੰਦਿਆਂ ਦਾ ਕੀ ਇਤਿਹਾਸ ਆ, ਬਹੁਤ ਲਾਏ ਆ ਇੱਥੇ ਲੋਕਾਂ ਨੇ। ਕਰੋ ਤਾਂ ਚੈੱਕ।
ਇਹ ਸਾਲੇ ਉੱਥੇ ਹੀ ਟੈਚੀਆਂ ਨਾਲੋਂ ਲਾਹ ਕੇ ਤੇ ਇੱਥੇ ਟੰਗ ਜਾਂਦੇ ਹੋਣੇ ਆ।
ਲਓ ਜੀ ਨਿੱਕੀਆਂ ਜਿੰਦੀਆਂ, ਵੱਡੇ ਜਿੰਦੇ, ਚਾਬੀਆਂ ਕਹਿੰਦੇ ਇੱਧਰ ਸਾਈਡ ਤੋਂ ਲਾ ਕੇ ਜਿੰਦੇ।
ਲਓ ਜੀ, ਪਿੰਦੇ ਹੁਣੀ ਲੱਗੇ ਅੱਜ ਸੁੱਖ ਸੁੱਖਣ ਇੱਥੇ ਜਿੰਦਾ ਲਾ ਕੇ। ਉਹ ਟੈ- ਟੈਚੀ ਵਾਲੀ ਜਿੰਦੀ ਪਈ ਸੀ, ਉਹ ਲੱਗੇ ਲਾਉਣ ਇੱਥੇ ਜੀ।
ਇਹ ਵੀ ਮੇਰੇ ਖਿਆਲ ਨਾਲ ਬਾਬਿਆਂ ਵਾਲੇ ਆ ਕਹਿੰਦੇ। ਇੱਧਰ ਬਾਲੇ ਹੀ ਜ਼ਿਆਦਾ ਜਿੰਦੇ ਜਿੰਦੇ ਕੀਤੇ ਆ ਇੱਧਰ।
ਕਰਾਇਆ ਪਿਆ ਜਿੰਦਿਆਂ ਦਾ ਤਾਂ ਜਿੰਦੇ ਹੀ ਜਿੰਦੇ ਤੁਰਦੇ।
ਲਓ ਜੀ ਕਰੋ ਚੈੱਕ, ਉਹ ਧੁਰ ਤੱਕ ਜਿੰਦੇ ਹੀ ਦੀਦੇ ਜਿੰਦੇ।
ਲਓ ਜੀ, ਪਿੰਦੇ ਹੁਣੀ ਲੱਗੇ ਅੱਜ।
ਉਹ ਸ਼ਿਪ ਦੇਖ ਦੇਖਦਾ, ਉਹ ਚ ਤਾਂ ਨਹੀਂ ਝੂਟਾ ਲੈਣਾ ਭਾਜੀ। ਉਹ ਸਿੱਟਿਆ ਹੋਵੇ ਉਧਰ ਨੂੰ ਹਨਾ। ਉਹ ਤਾਂ ਮੱਛੀਆਂ ਫੜਨ ਵਾਲਾ ਹੀ ਲੱਗਦਾ। ਵੱਡੇ ਸ਼ਿਪ ਹੈ ਨਹੀਂ, ਉਹ ਦੂਸਰੀ ਸਾਈਡ ਤੇ ਖੜੇ ਹਜੇ ਉਧਰ। ਉਹ ਕਰੋ ਚੈੱਕ ਜੀ।
ਆ ਤੇਰੇ ਨਾਮ ਹੀ ਬਣਾ ਦਈਏ ਇਹਦਾ।
ਕਿੱਦਾਂ? ਲਓ ਜੀ, ਇੱਧਰ ਕਹਿੰਦੇ ਅਭੀ ਰੁਪਿੰਦਰ ਨੌ ਨਵੰਬਰ ਨੂੰ ਲਾ ਕੇ ਗਏ। ਰਾਹੁਲ ਏਜੰਸੀ ਦੋ ਹਜ਼ਾਰ ਬਾਈ ਦਾ ਲਾਇਆ ਜਿੰਦਾ।
ਜਿੱਦਾਂ ਮਰਜ਼ੀ ਨਾਂ ਲਿਖ ਲਿਖ ਲਾਈ ਜਾਓ, ਬਣਨਾ ਕੁਛ ਨਹੀਂ। ਇਹ ਸਾਲੇ ਇਦਾਂ ਲੱਗੇ ਹੀ ਰਹਿ ਜਾਣੇ ਆ। ਆ ਕੀ ਹੋਣ ਲੱਗਾ ਭਲਾ? ਲੈ
ਹੂੰ
ਲੈ
ਚਲਿਏ ਫੇਰ ਆਪਾਂ ਵੀ ਹੁਣ ਉਧਰ ਨੂੰ ਦੇਖੀਏ। ਕਰੋ ਜੀ ਚੈੱਕ, ਕਹਿੰਦੇ ਵੈਨਕੂਵਰ।
ਦੇਖ ਲਓ, ਜੇ ਤੁਹਾਡਾ ਹੈਗਾ ਤਾਂ ਕਿਸੇ ਦਾ ਖੋਲਦੇ ਆਉਂਦੇ ਆ।
ਲਓ ਜੀ, ਇੱਧਰ ਕਹਿੰਦੇ ਸ਼ਿਪ ਲੱਗਾ ਅੱਜ। ਕਿੱਦਾਂ ਭਾਜੀ, ਚੜਾ ਦਈਏ ਇੱਧਰ ਹੀ? ਕਰੋ ਚੈੱਕ, ਇਹ ਤਾਂ ਮੁੱਕਦਾ ਹੀ ਨਹੀਂ, ਉਹ ਲੱਗਾ ਤੁਰ ਤੱਕ। ਕਰੋ ਚੈੱਕ ਜਗਾੜ।
ਲੱਗਾ ਚੱਲਣ ਹਨਾ। ਹੂੰ,
ਉਹ ਕੀ ਹੋਈ ਜਾਂਦਾ ਉਧਰ?
ਚੱਲਣ ਲੱਗਾ ਚੱਲਣ। ਬੈਕ ਚੱਲਾਂ। ਕਰੋ ਚੈੱਕ ਜੀ ਸ਼ੈਪ। ਉਹ ਗੋਲੇ ਦਾ ਬੁੜਾ ਕਿੱਧਰ ਝਾਤੀਆਂ ਮਾਰਨ ਲੱਗਾ, ਉਹ ਆਕੀਆਂ ਖੋਲ ਕੇ।
ਕਿੱਥੇ? ਇੱਧਰ ਉਹ ਮਗਰ ਇੱਕ ਹੋਰ ਖੜਾ ਜਾਂ ਵਿੱਚ ਹੀ ਆ, ਇਕੱਠਾ ਹੀ ਆ ਇਹ?
ਪਿੱਛੇ ਹੀ ਆ, ਬੜਾ ਹੀ ਵੱਡਾ ਆ ਯਾਰ ਇਹਨਾਂ।
ਉਹ ਚਲਾਉਣ ਵਾਲੇ ਚੈੱਕ ਕਰੋ ਉਧਰ ਉੱਪਰ। ਲਓ ਜੀ, ਉਧਰ ਪੈਣ ਲੱਪੇ ਸ਼ਰਾਟੇ ਜੇ ਭਾਜੀ, ਫੁਹਾਰੇ ਜੇ ਵੱਜਣ ਲੱਪੇ। ਤੁਰਿਆ
ਉੱਤੋਂ ਤੁਰਿਆ ਲੱਗਦਾ, ਥੱਲਿਓਂ ਹਿਲਦਾ ਨਹੀਂ ਹੈਂ।
ਉਹ ਉੱਪਰੋਂ ਤੁਰਿਆ। ਉਹ ਜਗਾੜ ਜਿਹਾ ਉਹ ਚੈੱਕ ਕਰੋ ਥੱਲੇ। ਉਹ ਲੈਂਡ ਅਮਰੀਕਾ ਲਾਈਨ ਤੁਰ ਪਿਆ ਜੀ, ਤੁਰ ਪਿਆ, ਤੁਰ ਪਿਆ ਉਧਰੋਂ। ਉਹ ਮਗਰੋਂ ਹਿਲਦਾ ਉਧਰ ਨੂੰ ਜਾਂਦਾ ਪਿਆ, ਉਹ ਦੇਖੋ। ਰੁਕ ਜਾ, ਉਹ ਉਧਰੋਂ ਮੁੜਦਾ ਪਿਆ ਸ਼ਿਪ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡੋਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡੋਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।